ਹਾਂਜੀ, ਮੈਂ ਗੁਰਦੇਵ ਸਿੰਘ ਭੀਖੀ, ਮੇਰੀ ਉਮਰ ਕਰੀਬਨ 80 ਸਾਲ ਹੈ ਤੇ ਮੈਂ ਬਹੁਤ ਬਿਮਾਰੀਆਂ ਦੇ ਵਿੱਚ ਘਿਰ ਗਿਆ ਸੀ। ਮੇਰੀ ਡਿਸਕ ਦੇ ਵਿੱਚ ਗੈਪ ਪੈ ਗਿਆ ਸੀ, ਤਿੱਲੀ ਵੱਧ ਗਈ ਸੀ, liver ਵੱਧ ਗਈ ਸੀ ਤੇ ਬਹੁਤ ਬਿਮਾਰੀਆਂ ਹੋਈਆਂ ਸੀ ਜਿਹੜੀਆਂ ਕਿ ਮੈਂ ਦੱਸ ਨਹੀਂ ਸਕਦਾ। ਜਦੋਂ ਅਲਟਰਾਸਾਊਂਡ ਕਰਾਇਆ ਤਾਂ ਉਹਦੇ ਵਿੱਚ ਬਹੁਤ ਬਿਮਾਰੀਆਂ ਆਈਆਂ ਤੇ ਬਹੁਤ ਡਾਕਟਰਾਂ ਤੱਕ ਪਹੁੰਚੇ, ਪਰ ਲੇਕਿਨ ਜਦੋਂ ਮੈਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਮਿਸ਼ਨ health ਸੈਂਟਰ ਹੈ ਤੇ ਡਾਕਟਰ ਗੁਰਦੀਪ ਸਿੰਘ ਦਾ, ਮੈਂ ਇਹਨਾਂ ਪਾਸ ਆਏ, ਇਹਨਾਂ ਪਾਸ ਆ ਕੇ ਆਪਣੀ ਸਾਰੀ ਤਕਲੀਫ ਦੱਸੀ। ਇਹਨਾਂ ਨੇ ਮੈਨੂੰ ਇੱਕ ਖੁਰਾਕ ਦਿੱਤੀ, diet ਦਿੱਤੀ। ਮੈਂ ਉਹ ਉਸੇ ਤਰੀਕੇ ਨਾਲ ਵਰਤਦਾ ਰਿਹਾ ਜਿਹੜੇ ਤਰੀਕੇ ਨਾਲ ਇਹਨਾਂ ਨੇ ਮੈਨੂੰ ਕਿਹਾ। ਹੁਣ ਮੈਂ ਇਸ ਵੇਲੇ ਜਿਹੜੇ ਮੈਂ ਬਿਲਕੁਲ ਸਰੀਰ ਮੇਰਾ ਖਤਮ ਹੋ ਗਿਆ ਸੀ, ਇਸ ਵੇਲੇ ਬਿਲਕੁਲ ਨੌਜਵਾਨਾਂ ਦੇ ਬਰਾਬਰ ਮੈਂ ਕੰਮ ਕਰਦਾ, ਬਿਲਕੁਲ ਠੀਕ ਠਾਕ ਹਾਂ। ਮੈਂ ਗੁਰੂ ਨਾਨਕ ਮਿਸ਼ਨ health ਸੈਂਟਰ ਦਾ ਤੇ ਡਾਕਟਰ ਗੁਰਦੀਪ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ।
ਹਾਂਜੀ, ਜਿਵੇਂ ਕਿ ਇਹਨੇ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫਾਂ ਸੀ, liver ਵੱਧ ਗਿਆ ਸੀ, ਤਿੱਲੀ ਵੱਧ ਗਈ ਸੀ ਤੇ ਰੀੜ੍ਹ ਦੀ ਹੱਡੀ ਦੇ ਵਿੱਚ L4 L5 ਜਿਹੜੇ ਮਣਕੇ ਨੇ ਉਹ ਨੇੜੇ ਆ ਗਏ ਸੀ, ਗੈਪ ਘਟ ਗਿਆ ਸੀਗਾ ਤੇ ਉਹਦੇ ਕਰਕੇ ਇਹਨਾਂ ਨੂੰ ਤੁਰਿਆ ਨਹੀਂ ਆਉਂਦਾ ਸੀ, ਲੱਤਾਂ ਦੇ ਉੱਪਰ ਭਾਰ ਨਹੀਂ ਬਿਲਕੁਲ ਵੀ ਆਉਂਦਾ ਸੀਗਾ। ਪਰ ਹੁਣ ਇਹ ਬਿਲਕੁਲ ਠੀਕ ਠਾਕ ਨੇ, ਤੰਦਰੁਸਤ ਨੇ ਤੇ ਸਿਰਫ diet ਚੇਂਜ ਕਰ। ਤੁਹਾਨੂੰ ਵੀ ਜੇ ਕਿਸਮ ਦੀ ਤਕਲੀਫ ਹੈਗੀ ਹੈ ਇਦਾਂ ਦੀ, ਕੋਈ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਕੋਈ ਹੈਗੀ ਹੈ, liver ਦੀ, ਤਿੱਲੀ ਦੀ, ਕਿਸੇ ਵੀ ਕਿਸਮ ਦੀ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਖੁਰਾਕ ਬਦਲ ਕੇ ਬਿਲਕੁਲ ਠੀਕ ਠਾਕ ਹੋ ਸਕਦੇ ਹੋ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।